ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਲਖਵਿੰਦਰ ਸਿੰਘ ਸੰਧੂ ਦੁਆਰਾ ਲਿਖੀ ਕਹਾਣੀ ਮਾਹੀ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਪ੍ਰੀਤਮ ਸਿੰਘ ਇੱਕ ਵੱਡੇ ਅਫਸਰ ਬਖਤਾਵਰ ਸਿੰਘ ਦੇ ਲਾਡਲੇ ਬੇਟੇ ਸਨ। ਬਖਤਾਵਰ ਸਿੰਘ ਰੁਤਬੇ ਵਾਲੇ ਆਦਮੀ ਸਨ। ਕਈ ਸਾਲ ਪਿੰਡ ਦੇ ਸਰਪੰਚ ਰਹੇ, ਕਹਿੰਦੇ ਕਹਾਉਂਦੇ ਆਦਮੀ ਸਨ। ਇਲਾਕੇ ਵਿੱਚ ਪੂਰੀ ਧਾਕ ਸੀ। ਆਪਣੀ ਬੇਟੀ ਨੂੰ ਪੜ੍ਹਾਇਆ ਤੇ ਫਿਰ ਅਫਸਰ ਬਣਾਇਆ। ਬਖਤਾਵਰ ਸਿੰਘ ਹੋਰਾਂ ਦੇ ਚਾਰ ਬੱਚੇ ਸਨ। ਪਿੰਡ ਵਿੱਚ ਵੱਡੀ ਹਵੇਲੀ, ਖਾਂਦਾ ਪੀਂਦਾ ਪਰਿਵਾਰ ਸੀ। ਸਰਦਾਰੀ ਰਹਿਣ ਸਹਿਣ ਸੀ। ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ। ਪ੍ਰੀਤਮ ਸਿੰਘ ਵਿਆਹ ਤੋਂ ਬਾਅਦ ਆਪਣੀ ਪਤਨੀ ਨਾਲ ਦੂਰ ਦੁਰਾਡੇ ਸ਼ਹਿਰ ਰਹਿਣ ਲੱਗ ਗਏ, ਕਿਉਂਕਿ ਉੱਥੇ ਹੀ ਉਹਨਾਂ ਦੀ ਪੋਸਟਿੰਗ ਸੀ। ਸੂਬੇ ਵਿੱਚ ਜਿੱਥੇ ਵੀ ਕੋਈ ਔਖਾ ਕੰਮ ਹੁੰਦਾ, ਪ੍ਰੀਤਮ ਸਿੰਘ ਨੂੰ ਭੇਜ ਦਿੱਤਾ ਜਾਂਦਾ। ਇਮਾਨਦਾਰ ਤੇ ਮਿਹਨਤੀ ਅਫਸਰ ਸਨ। ਇਸ ਤਰ੍ਹਾਂ ਦੇ ਅਫਸਰਾਂ ਤੋਂ ਹਮੇਸ਼ਾ ਸਰਕਾਰ ਨੂੰ ਆਸਾਂ ਹੁੰਦੀਆਂ ਨੇ। ਉੱਨੀ ਸੌ ਪੈਂਹਠ ਦੀ ਲੜਾਈ ਤੋਂ ਬਾਅਦ ਸਰਕਾਰ ਦੇ ਅੱਗੇ ਕੁਝ ਨਵੇਂ ਚੈਲੰਜ ਆ ਗਏ ਸਨ। ਪ੍ਰੀਤਮ ਸਿੰਘ ਵਰਗੇ ਕੁਝ ਅਫਸਰ ਹੁੰਦੇ ਸਨ ਜੋ ਇਹਨਾਂ ਮੁਸੀਬਤਾਂ ਚੋਂ ਸਰਕਾਰ ਨੂੰ ਕੱਢ ਸਕਦੇ ਸਨ। ਇਸ ਲਈ ਪ੍ਰੀਤਮ ਸਿੰਘ ਦੀ ਬਦਲੀ ਵੀ ਬਾਰਡਰ ਦੇ ਏਰੀਏ ਵਿੱਚ ਕਰ ਦਿੱਤੀ ਗਈ। ਪ੍ਰੀਤਮ ਸਿੰਘ ਦੇ ਦੋ ਬੱਚੇ ਹੋਏ, ਸਭ ਤੋਂ ਵੱਡਾ ਬੇਟਾ ਤੇ ਫਿਰ ਇੱਕ ਪਿਆਰੀ ਧੀ ਮਨਿੰਦਰ। ਸਾਰੇ ਉਸ ਨੂੰ ਪਿਆਰ ਨਾਲ ਮਾਹੀ ਬੁਲਾਉਂਦੇ। ਮਾਹੀ ਨੂੰ ਉਸਦੇ ਮਾਂ-ਬਾਪ ਨੇ ਬਹੁਤ ਲਾਡ ਪਿਆਰ ਨਾਲ ਪਾਲਿਆ। ਉਹ ਮਾਂ ਦੀ ਦੁਲਾਰੀ ਸੀ। ਪ੍ਰੀਤਮ ਸਿੰਘ ਵੀ ਉਸ ਨੂੰ ਬੇਹੱਦ ਪਿਆਰ ਕਰਦਾ ਸੀ। ਬਖਤਾਵਰ ਸਿੰਘ ਦੇ ਛੋਟੇ ਬੇਟੇ ਦਾ ਵਿਆਹ ਸੀ, ਇਸ ਲਈ ਪ੍ਰੀਤਮ ਸਿੰਘ ਨੇ ਆਪਣਾ ਪਰਿਵਾਰ ਪਿੰਡ ਭੇਜ ਦਿੱਤਾ। ਪਾਲੀ ਦਾ ਬਚਪਨ ਪਿੰਡ ਵਿੱਚ ਹੀ ਬੀਤਿਆ। ਪ੍ਰੀਤਮ ਸਿੰਘ ਦੀ ਬਦਲੀ ਕਈ ਥਾਂ ਹੋਈ ਸੀ, ਇਸ ਲਈ ਉਹਨਾਂ ਨੇ ਆਪਣਾ ਪਰਿਵਾਰ ਪਿੰਡ ਹੀ ਛੱਡ ਦਿੱਤਾ। ਮਾਹੀ ਨੂੰ ਇੱਥੇ ਵੀ ਬਹੁਤ ਪਿਆਰ ਮਿਲਿਆ। ਵੱਡਾ ਪਰਿਵਾਰ ਸੀ ਤੇ ਵੱਡਾ ਘਰ। ਮਾਹੀ ਦੇ ਦਾਦਾ ਦਾਦੀ ਵੀ ਮਾਹੀ ਨੂੰ ਬਹੁਤ ਪਿਆਰ ਕਰਦੇ। ਮਾਹੀ ਨੂੰ ਇਹ ਪਿਆਰ ਉਸਦੇ ਪਾਪਾ ਦੀ ਪੋਜੀਸ਼ਨ ਕਰਕੇ ਵੀ ਮਿਲਦਾ ਸੀ। ਸਾਰਾ ਪਰਿਵਾਰ ਪ੍ਰੀਤਮ ਸਿੰਘ ਦੀ ਇੱਜ਼ਤ ਕਰਦਾ ਸੀ। ਮਾਹੀ ਨੇ ਆਪਣੀ ਪੜ੍ਹਾਈ ਪਿੰਡ ਦੇ ਸਕੂਲ ਤੋਂ ਸ਼ੁਰੂ ਕੀਤੀ। ਗੋਲ ਮਟੋਲ ਬੇਹੱਦ ਖੂਬਸੂਰਤ ਮਾਹੀ ਦੀ ਮਾਂ ਜਦੋਂ ਮਾਹੀ ਦੇ ਦੋ ਗੁੱਤਾਂ ਕਰਕੇ ਸਕੂਲ ਭੇਜਦੀ ਤਾਂ ਆਪ ਮੁਹਾਰੇ ਬੱਚੇ ਨੂੰ ਪਿਆਰ ਕਰਨ ਨੂੰ ਦਿਲ ਕਰਦਾ। ਮਾਹੀ ਬਚਪਨ ਤੋਂ ਹੀ ਰਕਾਨ ਕੁੜੀ ਸੀ। ਸਾਫ਼ ਸੁਥਰੇ ਕੱਪੜੇ ਰੱਖਦੀ ਸੀ। ਮਾਂ ਨੇ ਜਿਵੇਂ ਤਿਆਰ ਕਰਕੇ ਸਕੂਲ ਭੇਜਣਾ, ਉਸੇ ਤਰ੍ਹਾਂ ਹੀ ਵਾਪਸ ਆ ਜਾਂਦੀ। ਬਾਕੀ ਬੱਚਿਆਂ ਵਾਂਗ ਕੱਪੜੇ ਗੰਦੇ ਨਹੀਂ ਸੀ ਕਰਦੀ। ਪੜ੍ਹਨ ਵਿੱਚ ਵੀ ਬਹੁਤ ਹੁਸ਼ਿਆਰ ਸੀ। ਘਰ ਵਿੱਚ ਖਾਣ ਪੀਣ ਖੁੱਲ੍ਹਾ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ। ਇਸ ਗੱਲ ਦਾ ਅਸਰ ਮਾਹੀ ਦੀ ਸਿਹਤ 'ਤੇ ਦਿਸਦਾ ਸੀ। ਉਧਰ ਸੂਬੇ ਦੇ ਹਾਲਾਤ ਠੀਕ ਹੋ ਗਏ ਤੇ ਪ੍ਰੀਤਮ ਸਿੰਘ ਦੀ ਬਦਲੀ ਵੀ ਵੱਡੇ ਸ਼ਹਿਰ ਵਿੱਚ ਹੋ ਗਈ। ਉਹ ਪ੍ਰਮੋਟ ਹੋ ਗਏ ਸਨ ਤੇ ਹੁਣ ਭੱਜ ਦੌੜ ਖਤਮ ਹੋ ਗਈ ਸੀ।
ਉਹਨਾਂ ਦੀ ਪੋਸਟਿੰਗ ਹੈੱਡਕੁਆਰਟਰ ਤੇ ਹੋ ਗਈ। ਪ੍ਰੀਤਮ ਸਿੰਘ ਨੇ ਹੁਣ ਆਪਣੀ ਫੈਮਿਲੀ ਆਪਣੇ ਕੋਲ ਰੱਖਣ ਦਾ ਮਨ ਬਣਾ ਲਿਆ, ਪਰ ਜੋ ਸਰਕਾਰੀ ਘਰ ਉਹਨਾਂ ਨੂੰ ਮਿਲਣਾ ਸੀ, ਉਹ ਪ੍ਰੀਤਮ ਸਿੰਘ ਦੇ ਸਟੇਟਸ ਦੇ ਮੁਤਾਬਿਕ ਨਹੀਂ ਸੀ। ਇਸ ਲਈ ਪ੍ਰੀਤਮ ਸਿੰਘ ਨੇ ਇੱਕ ਸ਼ਾਨਦਾਰ ਘਰ ਕਿਰਾਏ ਤੇ ਲੈ ਲਿਆ, ਜੋ ਉਸ ਦੇ ਰੁਤਬੇ ਮੁਤਾਬਿਕ ਸੀ, ਤੇ ਆਪਣੀ ਫੈਮਿਲੀ ਨੂੰ ਪਿੰਡ ਤੋਂ ਆਪਣੇ ਕੋਲ ਲੈ ਆਏ। ਮਾਹੀ ਛੇਵੀਂ ਕਲਾਸ ਵਿੱਚ ਸੀ। ਉਸ ਨੂੰ ਸ਼ਹਿਰ ਦੇ ਵਧੀਆ ਮਾਡਲ ਸਕੂਲ ਵਿੱਚ ਪਾਇਆ ਗਿਆ। ਇਹ ਸਕੂਲ ਭਾਵੇਂ ਮਾਡਲ ਸਕੂਲ ਸੀ, ਪਰ ਕਿਉਂਕਿ ਇਹ ਕਿਸੇ ਧਾਰਮਿਕ ਸੰਸਥਾ ਵੱਲੋਂ ਚਲਾਇਆ ਜਾਂਦਾ ਸੀ, ਇਸ ਲਈ ਇਸ ਸਕੂਲ ਵਿੱਚ ਬੱਚਿਆਂ ਨੂੰ ਸੰਸਕਾਰ ਵੀ ਸਿਖਾਏ ਜਾਂਦੇ ਸਨ। ਸਵੇਰ ਦੀ ਪ੍ਰਾਰਥਨਾ ਵਿੱਚ ਸ਼ਬਦ ਪੜ੍ਹੇ ਜਾਂਦੇ ਤੇ ਫਿਰ ਅਰਦਾਸ ਹੁੰਦੀ, ਫਿਰ ਰਾਸ਼ਟਰੀ ਗਾਨ ਨਾਲ ਸਕੂਲ ਦੀ ਸ਼ੁਰੂਆਤ ਹੁੰਦੀ। ਮਾਹੀ ਹੁਣ ਹੋਰ ਵੀ ਖੂਬਸੂਰਤ ਲੱਗਦੀ ਸੀ। ਗੋਲ ਮਟੋਲ ਜਿਹੀ ਗੋਰੀ ਕੁੜੀ ਸੀ। ਘਰ ਵਿੱਚ ਖੁਸ਼ਹਾਲੀ ਸੀ, ਇਸ ਲਈ ਆਤਮ ਵਿਸ਼ਵਾਸ ਨਾਲ ਭਰੀ ਹੋਈ ਸੀ। ਘਰ ਦੇ ਹਾਲਾਤਾਂ ਦਾ ਬੱਚਿਆਂ ਦੇ ਵਿਕਾਸ ਤੇ ਬਹੁਤ ਅਸਰ ਪੈਂਦਾ। ਜਿਹੜੇ ਖੁਸ਼ਹਾਲ ਘਰਾਂ ਦੇ ਬੱਚੇ ਹੁੰਦੇ ਨੇ, ਉਹਨਾਂ ਵਿੱਚ ਆਤਮ ਵਿਸ਼ਵਾਸ ਦੀ ਕਮੀ ਨਹੀਂ ਹੁੰਦੀ। ਮਾਹੀ ਵੀ ਉਹਨਾਂ ਬੱਚਿਆਂ ਚੋਂ ਹੀ ਸੀ। ਸਕੂਲ ਵਿੱਚ ਬੱਚਿਆਂ ਨੂੰ ਚਾਰ ਹਾਊਸ ਵਿੱਚ ਵੰਡਿਆ ਗਿਆ ਸੀ। ਆਪਣੇ ਹਾਊਸ ਵਿੱਚ ਮਾਹੀ ਸਭ ਤੋਂ ਅੱਗੇ ਸੀ। ਹਾਕੀ, ਕਬੱਡੀ, ਰੇਸ ਵਿੱਚ ਉਹ ਅਵੱਲ ਰਹਿੰਦੀ। ਮਾਹੀ ਸ਼ਰਾਰਤਾਂ ਵਿੱਚ ਵੀ ਨੰਬਰ ਵਨ ਸੀ। ਤਿੰਨ ਸਾਲ ਕਿਵੇਂ ਲੰਘ ਗਏ, ਪਤਾ ਵੀ ਨਹੀਂ ਲੱਗਿਆ। ਮਾਹੀ ਨੌਵੀਂ ਕਲਾਸ ਵਿੱਚ ਹੋ ਗਈ। ਜਿਉਂ-ਜਿਉਂ ਉਹ ਜਵਾਨ ਹੋ ਰਹੀ ਸੀ, ਰੰਗ ਰੂਪ ਉਸ ਦੇ ਚਿਹਰੇ ਨੂੰ ਹੋਰ ਸ਼ਿੰਗਾਰ ਰਿਹਾ ਸੀ। ਉਹ ਇੱਕ ਬੇਹੱਦ ਖੂਬਸੂਰਤ ਕੁੜੀ ਸੀ। ਉਸ ਦੀ ਕਲਾਸ ਵਿੱਚ ਹੀ ਇੱਕ ਮੁੰਡਾ ਸੀ, ਕੁਲਵਿੰਦਰ। ਸਕੂਲ ਵਿੱਚ ਪੱਗ ਬੰਨ੍ਹਣੀ ਜ਼ਰੂਰੀ, ਇਸ ਲਈ ਕੁਲਵਿੰਦਰ ਪੱਗ ਬੰਨ੍ਹ ਕੇ ਆਉਂਦਾ। ਬਹੁਤ ਸੋਹਣੀ ਪੱਗ ਬੰਨ੍ਹਦਾ ਸੀ ਕੁਲਵਿੰਦਰ। ਮਾਹੀ ਦਾ ਦਿਲ ਧੜਕਦਾ ਉਸ ਨਾਲ ਗੱਲ ਕਰਨ ਨੂੰ, ਪਰ ਉਹ ਕਰ ਨਾ ਸਕਦੀ। ਘਰ ਦੇ ਸੰਸਕਾਰ ਉਸ ਦੇ ਪੈਰਾਂ ਵਿੱਚ ਬੇੜੀਆਂ ਪਾ ਦਿੰਦੇ। ਉਹ ਹਰ ਵਕਤ ਉਸ ਨੂੰ ਵੇਖਦੀ ਰਹਿੰਦੀ। ਕਲਾਸ ਵਿੱਚ ਜੇ ਉਹ ਨਾ ਆਉਂਦਾ ਤਾਂ ਉਸ ਦੀ ਨਜ਼ਰ ਪੜ੍ਹਾਈ ਦੀ ਜਗ੍ਹਾ ਦਰਵਾਜ਼ੇ ਵੱਲ ਹੁੰਦੀ। ਮਾਹੀ ਦੀਆਂ ਦੋ ਸਹੇਲੀਆਂ ਹੋਰ ਸਨ, ਪਰ ਮਾਹੀ ਉਹਨਾਂ ਦੀ ਰਿੰਗ ਲੀਡਰ ਸੀ। ਉਹ ਤਿੰਨੋਂ ਪਰਛਾਵੇਂ ਵਾਂਗ ਇਕੱਠੀਆਂ ਰਹਿੰਦੀਆਂ। ਅਚਾਨਕ ਕਲਾਸ ਵਿੱਚੋਂ ਬੱਚਿਆਂ ਦਾ ਸਮਾਨ ਚੋਰੀ ਹੋਣ ਲੱਗ ਗਿਆ। ਟੀਚਰ ਨੇ ਦੋ ਦੋ ਬੱਚਿਆਂ ਦੀ ਡਿਊਟੀ ਲਾ ਦਿੱਤੀ। ਉਹ ਪਦਾਰਥਨਾਂ ਵੇਲੇ ਕਲਾਸਰੂਮ ਦਾ ਖਿਆਲ ਰੱਖਣ, ਪਦਾਰਥਨਾਂ 'ਚ ਨਾ ਜਾਣ। ਮਾਹੀ ਤੇ ਉਸ ਦੀਆਂ ਸਹੇਲੀਆਂ ਬਹਾਨਾ ਲਾ ਕੇ ਰੋਜ਼ ਵਾਂਗ ਹੀ ਕਲਾਸ ਦੀ ਰਾਖੀ ਕਰਨ ਦੀ ਡਿਊਟੀ ਕਰਦੀਆਂ। ਦਰਅਸਲ ਉਹ ਕੁਲਵਿੰਦਰ ਦੇ ਬੈਗ ਵਿੱਚੋਂ ਉਸ ਦਾ ਟਿਫਨ ਕੱਢ ਕੇ ਉਸ ਦਾ ਖਾਣਾ ਖਾ ਜਾਂਦੀਆਂ, ਉਸ ਦਾ ਪੈਨ ਜਾਂ ਪੈਨਸਿਲ ਲੁਕਾ ਲੈਂਦੀਆਂ। ਕੁਲਵਿੰਦਰ ਹੈਰਾਨ ਸੀ ਵੀ ਸਾਰੀ ਕਲਾਸ ਵਿੱਚੋਂ ਉਸ ਦੇ ਬੈਗ ਵਿੱਚੋਂ ਹੀ ਚੀਜ਼ਾਂ ਕਿਉਂ ਗਾਇਬ ਹੁੰਦੀਆਂ ਨੇ। ਮਾਹੀ ਤੇ ਕੁਲਵਿੰਦਰ ਦੀਆਂ ਇੱਕ ਦੂਜੇ ਨਾਲ ਅੱਖਾਂ ਮਿਲਦੀਆਂ। ਉਹ ਕਾਫੀ ਦੇਰ ਤੱਕ ਇੱਕ ਦੂਸਰੇ ਵੱਲ ਵੇਖਦੇ ਰਹਿੰਦੇ। ਦਸਵੀਂ ਕਲਾਸ ਸੀ, ਫੇਅਰਵੈਲ ਪਾਰਟੀ ਸੀ ਜੋ ਮਾਹੀ ਦੀ ਕਲਾਸ ਨੇ ਦੇਣੀ ਸੀ। ਦੋਨੋਂ ਕਲਾਸਾਂ ਦੇ ਬੱਚੇ ਗਰਾਊਂਡ ਵਿੱਚ ਪਾਰਟੀ ਲਈ ਇਕੱਠੇ ਹੋਏ। ਕਾਫੀ ਮੌਜ ਮਸਤੀ ਹੋਈ। ਮਾਹੀ ਨੂੰ ਗਿੱਧਾ ਨਹੀਂ ਸੀ ਪਾਉਣਾ ਆਉਂਦਾ, ਪਰ ਉਸਨੇ ਕੋਸ਼ਿਸ਼ ਕਰਕੇ ਗਿੱਧਾ ਪਾਇਆ।
ਕੁਲਵਿੰਦਰ ਵੀ ਪਾਰਟੀ 'ਚ ਸੀ। ਉਸ ਤੋਂ ਬਾਅਦ ਮਾਹੀ ਨੂੰ ਗਿੱਧੇ ਦਾ ਸ਼ੌਂਕ ਹੋ ਗਿਆ। ਉਸਨੇ ਘਰ ਆ ਕੇ ਚੋਰੀ-ਚੋਰੀ ਗਿੱਧੇ ਦੀ ਰਿਹਰਸਲ ਕਰਨੀ। ਮਾਹੀ ਦਸਵੀਂ ਕਲਾਸ ਵਿੱਚ ਹੋ ਗਈ ਸੀ। ਉਸਦੀ ਕਲਾਸ ਸਭ ਤੋਂ ਸੀਨੀਅਰ ਸੀ। ਇਸ ਲਈ ਉਸਨੇ ਸਵੇਰੇ ਸ਼ਬਦ ਗਾਇਨ ਕਰਨਾ ਤੇ ਫਿਰ ਅਰਦਾਸ ਕਰਨੀ। ਮਾਹੀ ਸਭ ਦੀ ਨਜ਼ਰਾਂ ਵਿੱਚ ਵਧੀਆ ਕੁੜੀ ਸੀ। ਮਾਹੀ ਭਾਵੇਂ ਪੜ੍ਹਾਈ ਵਿੱਚ ਵੀ ਬਹੁਤ ਹੁਸ਼ਿਆਰ ਸੀ, ਪਰ ਉਹ ਤੇ ਉਸਦੀਆਂ ਸਹੇਲੀਆਂ ਛੋਟੀਆਂ-ਛੋਟੀਆਂ ਸ਼ਰਾਰਤਾਂ ਕਰਦੀਆਂ। ਮੈਡਮ ਨੇ ਕਲਾਸ ਵਿੱਚ ਲੇਟ ਆਉਣਾ ਤਾਂ ਉਸ ਤੋਂ ਪਹਿਲਾਂ ਬਲੈਕ ਬੋਰਡ ਤੇ ਕੁਝ ਲਿਖ ਦੇਣਾ। ਬੱਚਿਆਂ ਦੇ ਬੈਗਾਂ ਦੀਆਂ ਤਣੀਆਂ ਇੱਕ ਦੂਸਰੇ ਨਾਲ ਬੰਨ੍ਹ ਦੇਣੀਆਂ। ਸਾਰਾ ਦਿਨ ਹੱਸਦੀ ਰਹਿਣਾ ਉਸਦੇ ਸੁਭਾਅ ਵਿੱਚ ਸ਼ਾਮਲ ਸੀ। ਉਸਨੇ ਅੱਖਾਂ ਵਿੱਚ ਸੁਰਮਾ ਪਾਉਣਾ ਸ਼ੁਰੂ ਕਰ ਦਿੱਤਾ। ਸੂਟ ਪਾ ਕੇ ਉਸ ਨੂੰ ਅੱਗੋਂ ਪਿੱਛੋਂ ਵੇਖਣਾ ਸੰਕੇਤ ਦਿੰਦਾ ਸੀ ਵੀ ਉਹ ਜਵਾਨ ਹੋ ਗਈ ਸੀ। ਇਸ ਲਈ ਕੁਲਵਿੰਦਰ ਪ੍ਰਤੀ ਉਸ ਦਾ ਆਕਰਸ਼ਣ ਹੋਰ ਵੱਧ ਗਿਆ। ਉਹ ਹਮੇਸ਼ਾ ਉਸ ਵੱਲ ਵੇਖਦੀ ਤੇ ਉਹ ਵੀ ਇਸ ਵੱਲ, ਪਰ ਉਹ ਕੋਈ ਗੱਲ ਨਹੀਂ ਸਨ ਕਰਦੇ। ਇੱਕ ਦਿਨ ਅੱਧੀ ਛੁੱਟੀ ਦਾ ਟਾਈਮ ਸੀ। ਮਾਹੀ ਤੇ ਉਸ ਦੀਆਂ ਸਹੇਲੀਆਂ ਕੁਲਵਿੰਦਰ ਵੱਲ ਹੀ ਵੇਖ ਰਹੀਆਂ ਸਨ, ਜੋ ਆਪਣੇ ਦੋਸਤਾਂ ਵਿੱਚ ਬੈਠਾ। ਕੁਲਵਿੰਦਰ ਉੱਥੋਂ ਉੱਠ ਕੇ ਥੋੜ੍ਹਾ ਦੂਰ ਚਲਾ ਗਿਆ ਤੇ ਉਸਨੇ ਦਰਖਤ ਦੇ ਇੱਕ ਪੱਤੇ ਤੇ ਕੁਝ ਲਿਖ ਕੇ ਪੱਥਰ ਦੇ ਥੱਲੇ ਰੱਖ ਦਿੱਤਾ। ਉਸ ਨੂੰ ਪਤਾ ਸੀ ਮਾਹੀ ਤੇ ਉਸ ਦੀਆਂ ਸਹੇਲੀਆਂ ਵੇਖ ਰਹੀਆਂ ਹਨ। ਉਹ ਵਾਪਸ ਆਪਣੇ ਦੋਸਤਾਂ ਕੋਲ ਚਲਾ ਗਿਆ। ਮਾਹੀ ਤੇ ਉਸ ਦੀਆਂ ਸਹੇਲੀਆਂ ਵੀ ਬਹਾਨੇ ਨਾਲ ਉਸ ਪਾਸੇ ਗਈਆਂ ਤੇ ਉਹ ਪੱਤਾ ਚੱਕ ਕੇ ਲੈ ਆਈਆਂ। ਪਰ ਪੱਤੇ ਤੇ ਕੀ ਲਿਖਿਆ, ਪੜ੍ਹਨ ਦੀ ਹਿੰਮਤ ਨਾ ਹੋਈ। ਫਿਰ ਕਲਾਸਰੂਮ ਜਾ ਕੇ ਉਹਨਾਂ ਪੱਤੇ ਤੇ ਲਿਖਿਆ ਪੜ੍ਹਿਆ। ਉਹ ਹਿੰਦੀ 'ਚ ਲਿਖਿਆ ਸੀ, ਕਬ ਮਿਲੋਗੇ ਮੁਝੇ? ਇਹ ਪੜ੍ਹ ਕੇ ਇੱਕ ਵਾਰ ਤਾਂ ਮਾਹੀ ਦਾ ਦਿਲ ਕੀਤਾ ਉਹ ਭੱਜ ਕੇ ਕੁਲਵਿੰਦਰ ਕੋਲ ਚਲੀ ਜਾਵੇ, ਪਰ ਸੰਸਕਾਰਾਂ ਦੀਆਂ ਬੇੜੀਆਂ ਤੇ ਪਿਓ ਦੇ ਡਰ ਨੇ ਉਸ ਨੂੰ ਰੋਕ ਲਿਆ। ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਿਹਾ। ਨਾ ਗੱਲ ਹੋਈ ਤੇ ਨਾ ਗੱਲ ਅੱਗੇ ਵਧੀ। ਉਹ ਇੱਕ ਦੂਸਰੇ ਵੱਲ ਵੇਖਦੇ ਰਹਿੰਦੇ, ਇੱਕ ਦੂਜੇ ਨੂੰ ਮਿਸ ਕਰਦੇ। ਜੇ ਕੁਲਵਿੰਦਰ ਕੋਈ ਗੇਮ ਖੇਡਦਾ ਤਾਂ ਉਸ ਦਾ ਧਿਆਨ ਵੀ ਇਸ ਪਾਸੇ ਹੀ ਰਹਿੰਦਾ ਵੀ ਮਾਹੀ ਉਸ ਨੂੰ ਵੇਖਦੀ ਹੈ ਕਿ ਨਹੀਂ। ਮਾਹੀ ਵੀ ਉਸ ਚੀਅਰ ਅਪ ਕਰਦੀ। ਇਸੇ ਤਰ੍ਹਾਂ ਕੁਲਵਿੰਦਰ ਵੀ ਮਾਹੀ ਲਈ ਤਾੜੀਆਂ ਵਜਾਉਂਦਾ। ਲੋਹੜੀ ਦਾ ਤਿਉਹਾਰ ਸਕੂਲ ਵਿੱਚ ਮਨਾਉਣਾ ਸੀ। ਮਾਹੀ ਨੇ ਇੱਕ ਮੋਨੋ ਐਕਟਿੰਗ ਤਿਆਰ ਕੀਤੀ ਸਟੇਜ ਤੇ ਖੇਡਣ ਲਈ। ਉਸ ਵਿੱਚ ਉਸਨੇ ਸਕਰਟ ਪਾਉਣੀ ਸੀ। ਉਸ ਨੂੰ ਪਤਾ ਸੀ ਉਸਦੇ ਮਾਂ-ਬਾਪ ਨੇ ਬਰਦਾਸ਼ਤ ਨਹੀਂ ਕਰਨਾ, ਇਸ ਲਈ ਉਸਨੇ ਆਪਣੀ ਸਹੇਲੀ ਦੇ ਕੱਪੜੇ ਪਾ ਲਏ ਸਟੇਜ ਤੇ ਮੋਨੋ ਐਕਟਿੰਗ ਲਈ। ਮਾੜੀ ਕਿਸਮਤ ਨੂੰ ਜਦੋਂ ਉਹ ਸਟੇਜ ਤੇ ਆਪਣੀ ਆਈਟਮ ਕਰ ਰਹੀ ਸੀ ਤਾਂ ਪ੍ਰੀਤਮ ਸਿੰਘ ਤੇ ਉਸਦੀ ਪਤਨੀ ਅਚਾਨਕ ਸਕੂਲ ਆ ਗਏ। ਉਹ ਕਿਸੇ ਹੋਰ ਕੰਮ ਆਏ ਸਨ। ਮਾਹੀ ਨੂੰ ਇਹਨਾਂ ਕੱਪੜਿਆਂ 'ਚ ਸਟੇਜ ਤੇ ਵੇਖ ਕੇ ਉਹ ਵਾਪਸ ਚਲੇ ਗਏ। ਮਾਹੀ ਜਦੋਂ ਘਰ ਗਈ ਤਾਂ ਪਿਤਾ ਜੀ ਨੇ ਸਾਫ਼ ਲਫ਼ਜ਼ਾਂ ਵਿੱਚ ਕਹਿ ਦਿੱਤਾ, ਜੇ ਇਹ ਕੰਮ ਕਰਨੇ ਆ ਤਾਂ ਅੱਗੋਂ ਪੜ੍ਹਾਈ ਬੰਦ, ਮੈਂ ਤੇਰਾ ਵਿਆਹ ਕਰ ਦੇਣਾ। ਮਾਹੀ ਨੂੰ ਇਹ ਗੱਲ ਪਸੰਦ ਨਹੀਂ ਆਈ, ਪਰ ਪਿਤਾ ਅੱਗੇ ਬੋਲੇ ਵੀ ਕਿਵੇਂ?
ਸਿਰ ਝੁਕਾ ਕੇ ਹਾਂ ਕਰ ਦਿੱਤੀ। ਦਸਵੀਂ ਕਲਾਸ ਵੀ ਖਤਮ ਹੋਣ ਤੇ ਆ ਗਈ। ਇਸ ਵਾਰ ਫਿਰ ਫੇਅਰਵੈਲ ਪਾਰਟੀ ਰੱਖੀ ਗਈ। ਇਸ ਵਾਰ ਮਾਹੀ ਦੀ ਕਲਾਸ ਗੈਸਟ ਸੀ ਤੇ ਨੌਵੀਂ ਕਲਾਸ ਨੇ ਪਾਰਟੀ ਦੇਣੀ ਸੀ। ਮਾਹੀ ਇਸ ਵਾਰ ਗਿੱਧੇ ਦੀ ਪੂਰੀ ਤਿਆਰੀ ਕਰਕੇ ਆਈ ਸੀ। ਕੁਲਵਿੰਦਰ ਵੀ ਬਹੁਤ ਸੋਹਣੀ ਪੱਗ ਬੰਨ੍ਹ ਕੇ ਆਇਆ ਸੀ। ਮਾਹੀ ਨੇ ਗਿੱਧਾ ਸ਼ੁਰੂ ਕਰਦੇ ਹੀ ਕੁਲਵਿੰਦਰ ਦੀ ਪੱਗ ਵੱਲ ਵੇਖ ਕੇ ਬੋਲੀ ਪਾ ਦਿੱਤੀ, ਆਰ ਨੀ ਮਾਏ ਪਾਰ ਨੀ ਮਾਏ, ਮੁੰਡਾ ਲੱਭਦੇ ਸੋਹਣਾ ਸਰਦਾਰ ਨੀ ਮਾਏ। ਬਾਕੀ ਕੁੜੀਆਂ ਨੇ ਬੋਲੀ ਚੱਕ ਲਈ। ਮਾਹੀ ਉਸ ਦਿਨ ਬਹੁਤ ਸੋਹਣਾ ਸੂਟ ਪਾ ਕੇ ਆਈ ਸੀ, ਪੰਜਾਬੀ ਜੁੱਤੀ ਨਾਲ। ਉਸ ਦੀ ਲੰਬੀ ਗੁੱਤ ਸੀ। ਉਹ ਜਦੋਂ ਗਿੱਧੇ ਵਿੱਚ ਨੱਚਦੀ, ਉਸ ਦੀ ਗੁੱਤ ਨਾਗਣੀ ਵਾਂਗੂ ਉਸ ਦੇ ਨਾਲ ਲਿਪਟ ਲਿਪਟ ਜਾਂਦੀ। ਕੁਲਵਿੰਦਰ ਦੇ ਗੁੱਟ ਤੇ ਬਹੁਤ ਸੋਹਣੀ ਘੜੀ ਬੰਨ੍ਹੀ ਸੀ। ਮਾਹੀ ਨੇ ਅਗਲੇ ਹੀ ਪਲ ਉਸ ਦੀ ਘੜੀ ਤੇ ਬੋਲੀ ਪਾਈ, ਡੱਬੀਆਂ ਵਾਲੇ ਮੁੰਡੇ ਬੰਨ੍ਹਦੇ ਚਾਦਰੇ ਡੱਬੀ ਨਾਲ ਡੱਬੇ ਮਿਲਾ ਕੇ, ਬਈ ਕਾਲਜ ਦੇ ਮੁੰਡੇ ਪੈਂਟਾਂ ਪਾਉਂਦੇ ਹੁੱਕ ਨਾਲ ਹੁੱਕ ਮਿਲਾ ਕੇ। ਤੂੰ ਮੇਰਾ ਮਨ ਮੋਹ ਲਿਆ ਵੇ, ਸੋਹਣੇ ਗੁੱਟ ਤੇ ਘੜੀ ਸਜਾ ਕੇ, ਮੇਰਾ ਮਨ ਮੋਹ ਲਿਆ ਵੇ। ਇਸ ਬੋਲੀ ਤੇ ਵੀ ਮਾਹੀ ਖੂਬ ਨੱਚੀ। ਉਹ ਦੂਰੀ ਹੋ ਹੋ ਨੱਚ ਰਹੀ ਸੀ। ਕੁਲਵਿੰਦਰ ਨੇ ਬੋਲੀ ਸੁਣ ਕੇ ਆਪਣੇ ਗੁੱਟ ਬੰਨ੍ਹੀ ਘੜੀ ਨੂੰ ਚੁੰਮਿਆ। ਮਾਹੀ ਦਾ ਇਸ ਤਰ੍ਹਾਂ ਗਿੱਧੇ ਵਿੱਚ ਨੱਚਣਾ ਸਭ ਦਾ ਮਨ ਮੋਹ ਰਿਹਾ ਸੀ। ਸਕੂਲ ਦੇ ਪ੍ਰਿੰਸੀਪਲ ਸਾਹਿਬ ਵੀ ਇਸ ਫੰਕਸ਼ਨ ਨੂੰ ਵੇਖ ਰਹੇ ਸਨ। ਉਹਨਾਂ ਕਿਹਾ, ਉਸ ਕੁੜੀ ਨੂੰ ਬੁਲਾਓ ਜੋ ਸਭ ਤੋਂ ਵੱਧ ਨੱਚਦੀ ਸੀ। ਉਸ ਨੂੰ ਲੱਗਿਆ ਮੇਰਾ ਨੱਚਣਾ ਸ਼ਾਇਦ ਪ੍ਰਿੰਸੀਪਲ ਸਾਹਿਬ ਨੂੰ ਚੰਗਾ ਨਹੀਂ ਲੱਗਿਆ। ਉਹ ਅੰਦਰੋਂ ਅੰਦਰੀ ਬਹੁਤ ਡਰ ਗਈ। ਉਸ ਦਾ ਡਰਨਾ ਸੁਭਾਵਿਕ ਹੀ ਸੀ। ਉਸਨੇ ਆਪਣੀ ਸਹੇਲੀ ਨੂੰ ਵੀ ਨਾਲ ਲਿਜਾਣਾ ਚਾਹਿਆ ਤਾਂ ਮੈਡਮ ਨੇ ਕਿਹਾ, ਨਹੀਂ, ਤੈਨੂੰ ਇਕੱਲੀ ਨੂੰ ਬੁਲਾਇਆ। ਉਹ ਹੋਰ ਡਰ ਗਈ। ਡਰਦੀ ਡਰਦੀ ਉਹ ਸਟੇਜ ਤੇ ਪਹੁੰਚੀ। ਪ੍ਰਿੰਸੀਪਲ ਸਾਹਿਬ ਨੇ ਉਸ ਨੂੰ ਸ਼ਾਬਾਸ਼ ਦਿੱਤੀ। ਉਹਨਾਂ ਉਸ ਦੇ ਗਿੱਧੇ ਦੀ ਬਹੁਤ ਤਾਰੀਫ਼ ਕੀਤੀ। ਸਾਰੇ ਬੱਚਿਆਂ ਨੇ ਤਾੜੀਆਂ ਮਾਰ ਕੇ ਮਾਹੀ ਦਾ ਸਵਾਗਤ ਕੀਤਾ। ਆਪਣੀ ਇੰਨੀ ਪ੍ਰਸ਼ੰਸਾ ਸੁਣ ਕੇ ਮਾਹੀ ਪਹਿਲੀ ਵਾਰ ਸ਼ਰਮਾਈ ਸੀ। ਉਸਨੇ ਸ਼ਰਮ ਨਾਲ ਅੱਖਾਂ ਨੀਵੀਆਂ ਕਰ ਲਈਆਂ। ਉਹ ਹੋਰ ਵੀ ਵੱਧ ਖੂਬਸੂਰਤ ਲੱਗਦੀ ਸੀ। ਪ੍ਰਿੰਸੀਪਲ ਨੇ ਆਸ਼ੀਰਵਾਦ ਦਿੱਤਾ ਵੀ ਬੇਟੀ, ਤੁਸੀਂ ਬਹੁਤ ਅੱਗੇ ਤੱਕ ਜਾਓਗੇ। ਕੁਲਵਿੰਦਰ ਵੀ ਆਪਣੇ ਆਪ ਤੇ ਮਾਣ ਮਹਿਸੂਸ ਕਰ ਰਿਹਾ ਸੀ। ਦਸਵੀਂ ਦੇ ਪੇਪਰ ਹੋ ਗਏ ਤੇ ਰਿਜ਼ਲਟ ਆ ਗਿਆ। ਉਹ ਪੈਂਹਠ ਪਰਸੈਂਟ ਨੰਬਰਾਂ ਨਾਲ ਪਾਸ ਹੋਈ। ਉਸ ਵਕਤ ਇਹ ਨੰਬਰ ਵੀ ਬਹੁਤ ਹੁੰਦੇ ਸਨ, ਪਰ ਮਾਹੀ ਦੇ ਪਾਪਾ ਉਸ ਨੂੰ ਇੰਨੇ ਨੰਬਰਾਂ ਤੇ ਖੁਸ਼ ਨਾ ਹੋਏ। ਹੁਣ ਮਾਹੀ ਨੇ ਸਕੂਲ ਤੋਂ ਬਾਅਦ ਕਾਲਜ ਜਾਣਾ ਸੀ। ਮਾਹੀ ਦੇ ਪਾਪਾ ਨੇ ਉਸ ਨੂੰ ਕੁੜੀਆਂ ਦੇ ਮਸ਼ਹੂਰ ਕਾਲਜ ਵਿੱਚ ਬੀ ਏ ਆਰਟਸ ਵਿੱਚ ਦਾਖਲ ਕਰਵਾ ਦਿੱਤਾ। ਇਹ ਕਾਲਜ ਮਾਹੀ ਦੇ ਘਰ ਤੋਂ ਕਾਫੀ ਦੂਰ ਸੀ। ਉਸ ਨੂੰ ਲੋਕਲ ਬੱਸ ਵਿੱਚ ਜਾਣਾ ਪੈਣਾ ਸੀ। ਉਹ ਬਹੁਤ ਖੁਸ਼ ਸੀ। ਉਸ ਨੂੰ ਨਵੇਂ ਸੂਟ ਮਿਲੇ ਕਾਲਜ ਜਾਣ ਲਈ। ਕਾਲਜ ਖੁੱਲ੍ਹਣ ਵਿੱਚ ਅਜੇ ਕੁਝ ਦਿਨ ਸਨ। ਮਾਹੀ ਲਈ ਸਮਾਂ ਕੱਢਣਾ ਮੁਸ਼ਕਿਲ ਹੋ ਗਿਆ ਸੀ।
ਕਦੇ-ਕਦੇ ਉਸ ਨੂੰ ਕੁਲਵਿੰਦਰ ਵੀ ਯਾਦ ਆਉਂਦਾ, ਪਰ ਉਸ ਨੂੰ ਪਤਾ ਸੀ ਵੀ ਹੁਣ ਸ਼ਾਇਦ ਉਹ ਉਸ ਨੂੰ ਕਦੇ ਵੀ ਨਾ ਮਿਲੇ। ਮਾਹੀ ਦੀ ਉਡੀਕ ਖਤਮ ਹੋ ਗਈ। ਕਾਲਜ ਖੁੱਲ੍ਹਣ ਦਾ ਦਿਨ ਆ ਗਿਆ। ਉਹ ਚਾਈਂ-ਚਾਈਂ ਤਿਆਰ ਹੋ ਕੇ ਕਾਲਜ ਲਈ ਬੱਸ ਵਿੱਚ ਬੈਠ ਗਈ। ਅਜੇ ਉਸ ਦੀ ਕੋਈ ਸਹੇਲੀ ਨਹੀਂ ਸੀ ਬਣੀ, ਇਸ ਲਈ ਉਹ ਇਕੱਲੀ ਹੀ ਸੀ। ਕਾਲਜ ਵਿੱਚ ਪਹਿਲਾ ਦਿਨ ਬੜਾ ਅਜੀਬ ਸੀ। ਕਾਲਜ ਵਿੱਚ ਸਕੂਲ ਵਾਂਗ ਕੋਈ ਪਦਾਰਥਨਾ ਨਾ ਹੋਈ ਤੇ ਘੰਟੀ ਵੱਜਣ ਤੇ ਸਾਰੀਆਂ ਵਿਦਿਆਰਥਣਾਂ ਆਪਣੀ ਆਪਣੀ ਕਲਾਸ ਵਿੱਚ ਚਲੀਆਂ ਗਈਆਂ। ਉਹ ਵੀ ਆਪਣੀ ਕਲਾਸ ਵਿੱਚ ਚਲੀ ਗਈ। ਇਸ ਕਲਾਸ ਵਿੱਚ ਇਹ ਸਾਰੇ ਨਵੇਂ ਸਨ। ਮੈਡਮ ਨੇ ਆ ਕੇ ਸਭ ਦੀ ਹਾਜ਼ਰੀ ਲਾਈ ਤੇ ਨਵੇਂ ਵਿਦਿਆਰਥੀਆਂ ਨੂੰ ਕਾਲਜ ਦੇ ਨਿਯਮਾਂ ਬਾਰੇ ਦੱਸ ਕੇ ਚਲੀ ਗਈ। ਇਸ ਤੋਂ ਪਹਿਲਾਂ ਕਿ ਉਹ ਬਾਹਰ ਨਿਕਲਦੇ, ਸੀਨੀਅਰ ਵਿਦਿਆਰਥਣਾਂ ਦਾ ਇੱਕ ਗਰੁੱਪ ਕਲਾਸ ਵਿੱਚ ਆ ਗਿਆ। ਉਹਨਾਂ ਨੇ ਕਮਰਾ ਅੰਦਰੋਂ ਬੰਦ ਕਰ ਲਿਆ। ਉਹ ਨਵੇਂ ਵਿਦਿਆਰਥੀਆਂ ਨਾਲ ਜਾਣ ਪਹਿਚਾਣ ਕਰਨ ਆਈਆਂ ਸਨ, ਜਿਸ ਨੂੰ ਰੈਗਿੰਗ ਕਹਿੰਦੇ ਹਨ। ਸਭ ਤੋਂ ਉਹਨਾਂ ਦਾ ਨਾਂ ਪੁੱਛਿਆ ਗਿਆ। ਹਰ ਇੱਕ ਕੁੜੀ ਤੋਂ ਕੁਝ ਨਾ ਕੁਝ ਕਰਵਾਇਆ ਗਿਆ। ਕਿਸੇ ਤੋਂ ਗੀਤ ਸੁਣਿਆ ਗਿਆ, ਕਿਸੇ ਤੋਂ ਡਾਂਸ ਕਰਵਾਇਆ ਗਿਆ। ਮਾਹੀ ਦੀ ਵਾਰੀ ਵੀ ਆ ਗਈ। ਉਸ ਤੋਂ ਬਿੱਲੀ ਦੀ ਆਵਾਜ਼ ਕਢਵਾਈ ਗਈ। ਉਹਨਾਂ ਕੁੜੀਆਂ ਵਿੱਚ ਇੱਕ ਕੁੜੀ ਜ਼ਿਆਦਾ ਤੰਗ ਕਰਦੀ ਸੀ। ਮਾਹੀ ਨੇ ਉਸ ਦੀ ਪਹਿਚਾਣ ਕਰ ਲਈ। ਮਾਹੀ ਦੀਆਂ ਕਈ ਸਹੇਲੀਆਂ ਬਣ ਗਈਆਂ। ਉਹ ਹਸਮੁਖ ਸੀ, ਜਲਦੀ ਘੁਲ ਮਿਲ ਜਾਂਦੀ ਸੀ ਸਭ ਨਾਲ, ਇਸ ਲਈ ਸਹੇਲੀਆਂ ਬਣਨੀਆਂ ਕੋਈ ਔਖੀ ਗੱਲ ਨਹੀਂ ਸੀ। ਮਾਹੀ ਨੂੰ ਹੁਣ ਕਾਲਜ ਵਿੱਚ ਆਉਂਦੇ ਕਈ ਦਿਨ ਹੋ ਗਏ ਸਨ। ਕਾਲਜ ਦਾ ਮਾਹੌਲ ਸਕੂਲ ਤੋਂ ਬਿਲਕੁਲ ਉਲਟ ਸੀ। ਕੋਈ ਵੀ ਕਲਾਸ ਲਾਉਣ ਨੂੰ ਨਹੀਂ ਕਹਿੰਦਾ ਸੀ। ਤੁਸੀਂ ਜਿੱਥੇ ਮਰਜ਼ੀ ਘੁੰਮਦੇ ਰਹੋ, ਸਕੂਲ ਵਾਂਗ ਕੋਈ ਟੋਕਦਾ ਨਹੀਂ ਸੀ। ਜਦੋਂ ਜੀ ਕਰੇ ਕੈਂਟੀਨ ਚਲੇ ਜਾਓ। ਮਾਹੀ ਨੂੰ ਲੱਗਦਾ ਕਿੰਨੀ ਆਜ਼ਾਦੀ ਆ ਕਾਲਜ ਵਿੱਚ। ਮਾਹੀ ਤੇ ਉਸਦੀਆਂ ਸਹੇਲੀਆਂ ਨੇ ਉਹੀ ਰੈਗਿੰਗ ਵਾਲੀ ਕੁੜੀ ਦੀ ਪਹਿਚਾਣ ਕਰ ਲਈ ਸੀ। ਉਹ ਸਾਈਕਲ ਤੇ ਕਾਲਜ ਆਉਂਦੀ ਸੀ। ਉਹਨਾਂ ਉਸੇ ਸਾਈਕਲ ਦੀ ਪਹਿਚਾਣ ਕਰ ਲਈ ਤੇ ਜਿਵੇਂ ਹੀ ਉਹ ਸਾਈਕਲ ਖੜ੍ਹਾ ਕਰਕੇ ਜਾਂਦੀ, ਉਹ ਉਸਦੇ ਦੋਨੋਂ ਟਾਇਰਾਂ ਦੀ ਹਵਾ ਕੱਢ ਦਿੰਦੀਆਂ। ਇਹ ਸਿਲਸਿਲਾ ਹਰ ਰੋਜ਼ ਚੱਲਦਾ। ਉਹ ਕੁੜੀ ਬਹੁਤ ਪਰੇਸ਼ਾਨ ਹੁੰਦੀ। ਦੁਪਹਿਰ ਨੂੰ ਦੂਰ ਦੂਰ ਤੱਕ ਹਵਾ ਭਰਨ ਵਾਲਾ ਵੀ ਨਾ ਮਿਲਦਾ। ਉਹ ਵੀ ਹੈਰਾਨ ਸੀ ਕਿ ਕੋਈ ਉਸਦੇ ਸਾਈਕਲ ਦੀ ਹੀ ਹਵਾ ਕਿਉਂ ਕੱਢਦਾ। ਉਸਨੇ ਨਿਗਾਹ ਰੱਖਣੀ ਸ਼ੁਰੂ ਕਰ ਦਿੱਤੀ। ਮਾਹੀ ਹੋਰੀਂ ਵੀ ਸਮਝ ਗਈਆਂ ਸਨ, ਇਸ ਲਈ ਦੋ ਦਿਨ ਉਹਨਾਂ ਨੇ ਹਵਾ ਨਾ ਕੱਢੀ। ਦੋ ਦਿਨਾਂ ਬਾਅਦ ਫੇਰ ਉਹੀ ਕੰਮ। ਅਖੀਰ ਉਸ ਕੁੜੀ ਨੇ ਸਾਈਕਲ ਤੇ ਆਉਣਾ ਹੀ ਬੰਦ ਕਰ ਦਿੱਤਾ। ਮਾਹੀ ਨੂੰ ਕਾਲਜ ਵਧੀਆ ਲੱਗਦਾ। ਉਹ ਸਾਰਾ ਦਿਨ ਹੱਸਦੀਆਂ ਖੇਡਦੀਆਂ ਰਹਿੰਦੀਆਂ। ਉਹ ਆਪਣੀ ਮੰਮੀ ਤੋਂ ਵੀ ਜੇਬ ਖਰਚ ਲੈਂਦੀ ਤੇ ਪਾਪਾ ਤੋਂ ਵੀ, ਕਈ ਵਾਰ ਵੱਡੇ ਭਰਾ ਤੋਂ ਵੀ ਲੈ ਲੈਂਦੀ। ਉਹ ਕੰਟੀਨ ਵਿੱਚ ਬੈਠ ਕੇ ਸਮੋਸੇ ਖਾਂਦੀ, ਨਾਲ ਆਪਣੀਆਂ ਸਹੇਲੀਆਂ ਨੂੰ ਵੀ ਖਵਾਉਂਦੀ। ਸਕੂਲ ਵਾਂਗ ਇੱਥੇ ਵੀ ਉਹ ਸਹੇਲੀਆਂ ਦੀ ਰਿੰਗ ਲੀਡਰ ਸੀ।
ਮਰਜ਼ੀ ਨਾਲ ਕਲਾਸ ਲਾਉਂਦੀ, ਵਧੀਆ ਸੂਟ ਪਾਉਂਦੀ। ਸੁਹੱਪਣ ਉਸਦੇ ਪਹਿਲਾਂ ਹੀ ਬਹੁਤ ਸੀ, ਹੁਣ ਉਹ ਹੋਰ ਵੀ ਸੋਹਣੀ ਹੋ ਗਈ। ਉਹ ਕਾਲਜ ਤੋਂ ਘਰ ਆ ਕੇ ਵੀ ਸਾਰਾ ਦਿਨ ਟੱਪੂ ਟੱਪੂ ਕਰਦੀ ਰਹਿੰਦੀ, ਕੋਈ ਨਾ ਕੋਈ ਗਾਣਾ ਗੁੰਗੁਣਾਉਂਦੀ ਰਹਿੰਦੀ। ਕਦੇ-ਕਦੇ ਲੋਰ ਵਿੱਚ ਆ ਕੇ ਆਪਣੀ ਮਾਂ ਨੂੰ ਜੱਫੀ ਪਾ ਲੈਂਦੀ। ਉਸਦਾ ਆਪ ਮੁਹਾਰਾ ਹਾਸਾ ਨਿਕਲਦਾ ਸੀ। ਵਾਰ-ਵਾਰ ਸ਼ੀਸ਼ਾ ਵੇਖਣਾ, ਸੂਟ ਪਾ ਕੇ ਉਸ ਨੂੰ ਅੱਗੋਂ ਪਿੱਛੋਂ ਨਿਹਾਰਨਾ ਉਸ ਦੀ ਆਦਤ ਬਣ ਗਈ ਸੀ। ਹੁਣ ਉਹ ਕਈ ਤਰ੍ਹਾਂ ਦੇ ਹੇਅਰ ਸਟਾਈਲ ਬਣਾ ਬਣਾ ਵੇਖਦੀ। ਕਦੇ-ਕਦੇ ਸ਼ੀਸ਼ੇ ਮੂਹਰੇ ਖੜ੍ਹ ਕੇ ਆਪਣੇ ਆਪ ਤੋਂ ਹੀ ਸੰਗ ਜਾਂਦੀ।
ਉਸ ਦਾ ਮੂੰਹ ਸ਼ਰਮ ਨਾਲ ਲਾਲ ਹੋ ਜਾਣਾ। ਇੱਕ ਦਿਨ ਕਾਲਜ ਵਿੱਚ ਦੋ ਪੀਰੀਅਡ ਖਾਲੀ ਸਨ। ਉਹਨਾਂ ਨੇ ਥੀਏਟਰ ਵਿੱਚ ਜਾ ਕੇ ਫਿਲਮ ਵੇਖਣ ਦਾ ਮਨ ਬਣਾਇਆ। ਉਹ ਸਾਰੀਆਂ ਸਹੇਲੀਆਂ ਸੈਕਟਰ ਸਤਾਰਾਂ ਵਾਲੇ ਨੀਲਮ ਥੀਏਟਰ ਪਹੁੰਚ ਗਈਆਂ, ਜੋ ਕਾਲਜ ਤੋਂ ਜ਼ਿਆਦਾ ਦੂਰ ਨਹੀਂ ਸੀ। ਉਸ ਨੂੰ ਪਾਪਾ ਤੋਂ ਡਰ ਵੀ ਲੱਗ ਰਿਹਾ ਸੀ, ਕਿਧਰੇ ਉਹ ਹੀ ਨਾ ਵੇਖ ਲੈਣ। ਉਹਨਾਂ ਨੇ ਟਿਕਟਾਂ ਲਈਆਂ ਤੇ ਥੀਏਟਰ 'ਚ ਪਹੁੰਚ ਗਈਆਂ। ਅੱਜ ਤੱਕ ਥੀਏਟਰ ਵਿੱਚ ਉਸਨੇ ਦੋ ਹੀ ਫਿਲਮਾਂ ਵੇਖੀਆਂ ਸਨ, ਉਹ ਵੀ ਪੂਰੇ ਪਰਿਵਾਰ ਨਾਲ। ਪਹਿਲੀ ਫਿਲਮ ਵੇਖੀ ਸੀ ਨਾਨਕ ਨਾਮ ਜਹਾਜ਼ ਹੈ, ਜੋ ਧਾਰਮਿਕ ਸੀ। ਉਸਦੇ ਮੰਮੀ ਪਾਪਾ ਤੇ ਭਰਾ ਵੀ ਨਾਲ ਸਨ ਤੇ ਦੂਜੀ ਫਿਲਮ ਉਸਨੇ ਪਰਿਵਾਰ ਨਾਲ ਵੇਖੀ ਸੀ ਭਗਤ ਧੰਨਾ ਜੱਟ। ਅੱਜ ਉਹ ਸਹੇਲੀਆਂ ਨਾਲ ਇਕੱਲੀ ਫਿਲਮ ਵੇਖਣ ਆਈ ਸੀ। ਉਸਨੂੰ ਅਜੀਬ ਜਿਹੀ ਖੁਸ਼ੀ ਸੀ, ਪਰ ਮਨ ਵਿੱਚ ਡਰ ਵੀ ਸੀ। ਉਹ ਫਿਲਮ ਵੇਖਦੀ ਕਈ ਵਾਰ ਭਾਵੁਕ ਹੋਈ। ਫਿਲਮ ਵੇਖ ਪਹਿਲਾਂ ਉਹ ਕਾਲਜ ਵਾਪਸ ਆਇਆ ਤੇ ਫਿਰ ਘਰ ਗਈਆਂ। ਉਸਨੂੰ ਘਰ ਆ ਕੇ ਵੀ ਡਰ ਲੱਗ ਰਿਹਾ ਸੀ। ਜਦੋਂ ਤੱਕ ਉਸਦੇ ਪਾਪਾ ਘਰ ਨਹੀਂ ਆਏ, ਉਹ ਉਦੋਂ ਤੱਕ ਡਰਦੀ ਰਹੀ ਵੀ ਪਤਾ ਹੀ ਨਾ ਲੱਗ ਗਿਆ ਹੋਵੇ। ਇਸ ਤਰ੍ਹਾਂ ਕਾਲਜ ਵਿੱਚ ਤਿੰਨ ਮਹੀਨੇ ਬੀਤ ਗਏ। ਮੌਸਮ ਵਿੱਚ ਹੀ ਠੰਡਕ ਆਉਣੀ ਸ਼ੁਰੂ ਹੋ ਗਈ। ਕਾਲਜ ਵਿੱਚ ਖੇਡਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਉਹ ਸਕੂਲ ਟਾਈਮ ਤੋਂ ਹੀ ਹਾਕੀ ਖੇਡਦੀ ਸੀ, ਇਸ ਲਈ ਉਸਨੇ ਹਾਕੀ ਦੀ ਟੀਮ ਵਿੱਚ ਆਪਣਾ ਨਾਂ ਲਿਖਵਾ ਦਿੱਤਾ। ਉਸਦੇ ਗਰੁੱਪ ਦੀਆਂ ਦੋ ਹੋਰ ਕੁੜੀਆਂ ਵੀ ਹਾਕੀ ਖੇਡਦੀਆਂ ਸਨ। ਉਹ ਤਿੰਨੋਂ ਹਾਕੀ ਦੇ ਗਰਾਊਂਡ 'ਚ ਪਹੁੰਚ ਗਈਆਂ। ਹਾਕੀ ਦੀ ਕੋਚ ਇੱਕ ਮੈਡਮ ਸਨ ਤੇ ਸਰ ਸਨ। ਮੈਡਮ ਬਹੁਤ ਸੋਹਣੇ ਸਨ, ਪਰ ਹਾਕੀ ਦੇ ਕੋਚ ਸਰ ਦਾ ਰੰਗ ਥੋੜ੍ਹਾ ਪੱਕਾ ਸੀ। ਇੱਕ ਦੋ ਦਿਨਾਂ 'ਚ ਹੀ ਮਾਹੀ ਤੇ ਉਸਦੀਆਂ ਸਹੇਲੀਆਂ ਬਾਕੀ ਕੁੜੀਆਂ ਨਾਲ ਰਚ ਮਿਚ ਗਈਆਂ। ਹਾਕੀ ਦੇ ਗਰਾਊਂਡ ਵਿੱਚ ਵੀ ਉਹ ਖੂਬ ਮਸਤੀ ਕਰਦੀਆਂ। ਇੱਥੇ ਆ ਕੇ ਉਹਨਾਂ ਨੂੰ ਇਹ ਗੱਲ ਸਮਝ ਆਈ ਕਿ ਕੋਚ ਸਰ ਮੈਡਮ ਤੇ ਲਾਈਨ ਮਾਰਦੇ ਹਨ, ਪਰ ਮੈਡਮ ਇਸ ਗੱਲ ਤੋਂ ਬਿਲਕੁਲ ਬੇਖਬਰ ਸਨ। ਉਹ ਇੱਕ ਪਾਸੇ ਕੁਰਸੀ ਤੇ ਬੈਠੇ ਰਹਿੰਦੇ, ਜ਼ਿਆਦਾ ਸਰ ਹੀ ਉਹਨਾਂ ਨੂੰ ਖਿਡਾਉਂਦੇ ਸਨ। ਨਾਲ ਨਾਲ ਉਹ ਮੈਡਮ ਵੱਲ ਵੀ ਵੇਖ ਲੈਂਦੇ। ਇਹ ਸਭ ਵੇਖ ਕੇ ਮਾਹੀ ਨੂੰ ਇੱਕ ਸ਼ਰਾਰਤ ਸੁੱਝੀ। ਉਸਨੇ ਆਪਣੀਆਂ ਸਹੇਲੀਆਂ ਨਾਲ ਮਿਲ ਕੇ ਸਰ ਲਈ ਮੈਡਮ ਵੱਲੋਂ ਇੱਕ ਚਿੱਠੀ ਲਿਖੀ, ਜਿਸ ਵਿੱਚ ਮੈਡਮ ਸਰ ਨੂੰ ਪਸੰਦ ਕਰਨ ਦੀ ਗੱਲ ਲਿਖੀ ਸੀ। ਸਮਝੋ ਮੈਡਮ ਵੱਲੋਂ ਸਰ ਨੂੰ ਪਿਆਰ ਭਰੀ ਚਿੱਠੀ। ਕੁੜੀਆਂ ਨੇ ਇਹ ਵੀ ਲਿਖ ਦਿੱਤਾ, ਮੈਡਮ ਵੱਲੋਂ ਵੀ ਇਸ ਦਾ ਜਵਾਬ ਲਿਖ ਕੇ ਫਲਾਨੇ ਥਾਂ ਰੱਖ ਦੇਣ, ਮੈਂ ਆਪਣੇ ਆਪ ਚੱਕ ਲਵਾਂਗੀ। ਨਾਲ ਹੀ ਮੈਡਮ ਵੱਲੋਂ ਇਹ ਵੀ ਹਦਾਇਤ ਕਰ ਦਿੱਤੀ ਵੀ ਤੁਸੀਂ ਮੇਰੇ ਨਾਲ ਗੱਲ ਨਹੀਂ ਕਰੋਗੇ, ਆਪਾਂ ਜੋ ਵੀ ਗੱਲ ਕਰਾਂਗੇ ਚਿੱਠੀ ਰਾਹੀਂ ਕਰਾਂਗੇ।
ਕੁੜੀਆਂ ਨੇ ਇਹ ਚਿੱਠੀ ਲਿਖ ਕੇ ਇੱਕ ਫਾਈਲ ਵਿੱਚ ਪਾ ਕੇ ਸਰ ਨੂੰ ਦੇ ਆਈਆਂ ਵੀ ਇਹ ਫਾਈਲ ਮੈਡਮ ਨੇ ਭੇਜੀ ਆ ਤੁਹਾਡੇ ਲਈ। ਚਿੱਠੀਆਂ ਪੜ੍ਹਦੇ ਹੀ ਸਰ ਦੀਆਂ ਵਾਸ਼ਾਂ ਖਿਲ ਗਈਆਂ। ਉਸਨੇ ਵੀ ਚਿੱਠੀ ਦਾ ਜਵਾਬ ਲਿਖ ਕੇ ਮੈਡਮ ਵੱਲੋਂ, ਮਤਲਬ ਕੁੜੀਆਂ ਵੱਲੋਂ ਦੱਸੀ ਥਾਂ ਤੇ ਰੱਖ ਦਿੱਤੀ। ਮਾਹੀ ਤੇ ਉਸਦੀਆਂ ਸਹੇਲੀਆਂ ਨੇ ਉਹ ਚਿੱਠੀ ਚੱਕ ਕੇ ਪੜ੍ਹੀ ਤੇ ਫਿਰ ਉਸ ਦਾ ਜਵਾਬ ਲਿਖ ਕੇ ਵਾਪਸ ਉੱਥੇ ਹੀ ਰੱਖ ਦਿੱਤਾ। ਇਸ ਤਰ੍ਹਾਂ ਚਿੱਠੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਮੈਡਮ ਵਿਚਾਰੇ ਬਿਲਕੁਲ ਅਣਜਾਣ ਚੁੱਪਚਾਪ ਬੈਠੀ ਰਹਿੰਦੀ, ਪਰ ਸਰ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਚਿੱਠੀ ਵਿੱਚ ਕੀਤੀ ਹਦਾਇਤ ਮੁਤਾਬਿਕ ਉਹ ਮੈਡਮ ਨਾਲ ਗੱਲ ਕਰਨੀ ਤਾਂ ਦੂਰ, ਉਸਨੂੰ ਵੇਖਦਾ ਵੀ ਨਾ। ਮਾਹੀ ਹੋਰਾਂ ਨੇ ਸਰ ਨੂੰ ਚਿੱਠੀ 'ਚ ਕਿਹਾ ਵੀ ਚਮਕੀਲੇ ਕਲਰ ਦੀ ਕਮੀਜ਼ ਪਾਇਆ ਕਰਨ ਤੇ ਮੈਚਿੰਗ ਪੱਗ ਬੰਨ੍ਹਿਆ ਕਰਨ, ਜਿਵੇਂ ਲਾਲ, ਪੀਲੀ, ਨੀਲੀ, ਗੁਲਾਬੀ, ਇਸ ਤਰ੍ਹਾਂ ਦੇ ਕਲਰ। ਸਰ ਚਿੱਠੀ ਪੜ੍ਹਦੇ ਸਾਰ ਬਾਜ਼ਾਰ ਗਏ ਤੇ ਚਮਕੀਲੇ ਕਲਰ ਦੀਆਂ ਕਮੀਜ਼ਾਂ ਤੇ ਪੱਗਾਂ ਖਰੀਦ ਲਈਆਂ। ਸਰ ਦਾ ਰੰਗ ਥੋੜ੍ਹਾ ਪੱਕ ਸੀ, ਉਸ ਨੂੰ ਇਸ ਤਰ੍ਹਾਂ ਦੇ ਰੰਗ ਚੰਗੇ ਨਹੀਂ ਸਨ ਲੱਗਣੇ, ਪਰ ਪਿਆਰ 'ਚ ਬੰਦਾ ਸਭ ਕੁਝ ਕਰ ਲੈਂਦਾ। ਅਗਲੇ ਦਿਨ ਤੋਂ ਹੀ ਸਰ ਨੇ ਆਪਣਾ ਜਲੂਸ ਕੱਢਣਾ ਸ਼ੁਰੂ ਕਰ ਦਿੱਤਾ। ਮੈਡਮ ਵੀ ਹੈਰਾਨ ਵੀ ਸਰ ਨੂੰ ਅਚਾਨਕ ਇਹ ਕੀ ਹੋ ਗਿਆ। ਉਹ ਪਹਿਲਾਂ ਤਾਂ ਸੋਬਰ ਕੱਪੜੇ ਪਾਉਂਦੇ ਸਨ। ਸਰ ਨੇ ਚਿੱਠੀ ਵਿੱਚ ਪੁੱਛਿਆ, ਕਿਵੇਂ ਲੱਗਦਾ ਹਾਂ ਮੈਂ? ਤਾਂ ਕੁੜੀਆਂ ਨੇ ਮੈਡਮ ਵੱਲੋਂ ਜਵਾਬ ਦਿੱਤਾ, ਬਹੁਤ ਖੂਬਸੂਰਤ ਲੱਗਦੇ ਹੋ ਤੁਸੀਂ। ਸਰ ਨੂੰ ਪੈਸੇ ਖਰਚਿਆਂ ਦਾ ਮੁੱਲ ਮੁੜ ਆਇਆ। ਚਿੱਠੀਆਂ ਨੇ ਸਰ ਦੀ ਜ਼ਿੰਦਗੀ ਬਦਲ ਦਿੱਤੀ ਸੀ। ਹੁਣ ਉਹ ਕੁੜੀਆਂ ਨੂੰ ਖਿਡਾਉਣ ਦੀ ਬਜਾਏ ਦੂਰ ਬੈਠ ਕੇ ਸ਼ੇਰ ਓ ਸ਼ਾਇਰੀ ਲਿਖਦੇ ਰਹਿੰਦੇ। ਫਿਰ ਉਹੀ ਸ਼ੇਅਰ ਉਹੀ ਚਿੱਠੀ ਵਿੱਚ ਲਿਖ ਕੇ ਭੇਜਦੇ। ਕੁੜੀਆਂ ਦੀਆਂ ਲਿਖੀਆਂ ਚਿੱਠੀਆਂ ਨੇ ਸਰ ਨੂੰ ਕੋਚ ਤੋਂ ਸ਼ਾਇਰ ਬਣਾ ਦਿੱਤਾ। ਇੱਕ ਕੁੜੀਆਂ ਨੇ ਸਰ ਤੋਂ ਨੀਵੀਆਂ ਕਰੀਮ ਦੀ ਡੱਬੀ ਮੰਗਵਾਈ ਜਾਏ।
ਕੀਤੀ।
ਧੰਨਵਾਦ ਜੀ। ਬਾਕੀ ਕੱਲ੍ਹ ਦੇ ਬਣੇ ਰਹੋ ਚੈਨਲ ਦੇ ਨਾਲ।
ਜਾਰੀ ਰੱਖਾਂਗੇ।
ਸਤਿ ਸ਼੍ਰੀ ਅਕਾਲ ਜੀ।